ਫਿਰ ਹਜ਼ੂਰ ਕਹਿੰਦੇ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਇਸ ਬਖਸ਼ਿਸ਼ ਨੂੰ ਪ੍ਰਾਪਤ ਕਰਕੇ ਫਿਰ ਐਸੇ ਅਰਦਾਸੀਏ ਨੂੰ ਇੰਜ ਲੱਗਦਾ ਕਿ ਮੇਰੇ ਗੁਰੂ ਦੀ, ਗੁਰੂ ਨਾਨਕ ਸਾਹਿਬ ਜੀ ਦੀ ਵਡਿਆਈ, ਗੁਰੂ ਗ੍ਰੰਥ ਸਾਹਿਬ ਜੀ ਦੀ ਵਡਿਆਈ ਸਾਰੇ ਜਗਤ ਵਿੱਚ ਪ੍ਰਗਟ ਹੋ ਗਈ। ਕਿਵੇਂ ਪ੍ਰਗਟ ਹੋਈ? ਉਸ ਆਦਮੀ ਦੇ ਰਾਹੀਂ ਜਿਹਨੇ ਇਹ ਕੰਮ ਕੀਤਾ ਜੋ ਸ਼ਬਦ ਵਿੱਚ ਲਿਖਿਆ। ਗੁਰੂ ਨਾਨਕ ਦੀ ਵਡਿਆਈ ਕਿਵੇਂ ਪ੍ਰਗਟ ਹੋਣੀ? ਗੁਰੂ ਨਾਨਕ ਦੀ ਵਡਿਆਈ ਪ੍ਰਗਟ ਹੋਣੀ ਉਹਦੇ ਸਿੱਖਾਂ ਦੇ ਰਾਹੀਂ। ਜਦੋਂ ਗੁਰੂ ਨਾਨਕ ਦੀ ਸਿੱਖੀ ਨੂੰ, ਗੁਰੂ ਗੋਬਿੰਦ Singh ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਬਾਣੀ ਤੇ ਬਾਣੇ ਨੂੰ ਕਮਾਵਾਂਗੇ, ਤੇ ਜਦੋਂ ਬਾਹਰੋਂ ਵੇਖਣਗੇ ਨਾ ਲੋਕ, ਉਹ ਕਹਿਣਗੇ ਵੀ ਬੜਾ Singh ਸਜਦਾ ਕਲਗੀਆਂ ਵਾਲੇ ਦਾ, ਸੋਹਣੀ ਦਸਤਾਰ, ਸੋਹਣੇ ਕੇਸ ਪਾਏ ਨੇ, ਸੋਹਣੇ ਵਸਤਰ ਪਾਏ ਨੇ। ਇਹ ਵਡਿਆਈ ਗੁਰੂ ਗੋਬਿੰਦ Singh ਮਹਾਰਾਜ ਜੀ ਦੀ ਬਾਹਰੋਂ ਪ੍ਰਗਟ ਹੋਈ। ਪਰ ਹੁਣ ਜਦੋਂ ਉਹਦੇ ਨਾਲ ਮਿਲਵਰਤਨ ਕੀਤਾ, ਪਤਾ ਲੱਗਾ ਵੀ ਝੂਠ ਨਹੀਂ ਬੋਲਦਾ। ਹੁਣ ਅੰਦਰਲੀ ਵਡਿਆਈ ਵੀ ਪ੍ਰਗਟ ਹੋ ਗਈ। ਧੋਖਾ ਨਹੀਂ ਦਿੰਦਾ ਕਿਸੇ ਨੂੰ, ਫਰੇਬ ਨਹੀਂ ਕਰਦਾ, ਜਿਹੜੀ ਗੱਲ ਹੈ ਸਿਰਫ ਉਹ ਹੀ ਕਹਿੰਦਾ, ਇਧਰੋਂ ਉਧਰੋਂ ਜੋੜ ਨਹੀਂ ਲਾਉਂਦਾ, ਕਬਾੜ ਨਹੀਂ ਜੋੜਦਾ ਨਾਲ। ਉਹਨੂੰ ਵੇਖ ਕੇ ਫਿਰ ਲੋਕ ਕਹਿਣਗੇ ਵੀ ਵੇਖੋ ਇਹਨਾਂ ਦੇ ਗੁਰੂ ਦੀ ਵਡਿਆਈ ਸੰਸਾਰ ਵਿੱਚ ਪ੍ਰਗਟ ਹੋ ਗਈ। ਤੇ ਜੇ ਦੋਵੇਂ ਚੀਜ਼ਾਂ ਸਾਡੇ ਕੋਲ ਨਾ ਹੋਈਆਂ, ਨਾ ਸਾਡੇ ਕੋਲ ਬਾਹਰਲਾ ਹਿੱਸਾ ਹੋਇਆ ਸਿੱਖੀ ਦਾ ਬਾਣਾ, ਤੇ ਜੇ ਬਾਹਰਲਾ ਹੋਇਆ ਵੀ ਤੇ ਅੰਦਰਲਾ ਕੋਈ ਨਾ ਹੋਇਆ, ਫਿਰ ਲੋਕਾਂ ਨੇ ਇਹ ਕਹਿਣਾ ਵੀ ਭੇਖ ਪਾਇਆ ਹੋਇਆ ਸਿਰਫ, ਇਹਦੇ ਅੰਦਰ ਜੜ ਕੋਈ ਨਹੀਂ। ਇਹ ਤੇ ਇੰਜ ਲੱਗਦਾ ਹੈ ਵੀ ਜਿਵੇਂ ਕਿਸੇ ਘਰ ਵਿੱਚ ਘਰ ਵਿੱਚ ਰੁੱਖ ਨਹੀਂ ਸੀ ਤੇ ਗੁਆਂਢੀਆਂ ਦੇ ਘਰ ਬੜੇ ਸੋਹਣੇ ਰੁੱਖ ਸਨ, ਤੇ ਉਹਨਾਂ ਕੋਲ ਗਿਆ, ਕਹਿੰਦਾ ਵੀ ਮੇਰੇ ਘਰ ਰੁੱਖ ਨਹੀਂ, ਇੱਕ ਟਾਹਣੀ ਵੱਢ ਕੇ ਮੈਨੂੰ ਦੇ ਦਿਓ। ਉਹਨਾਂ ਕਿਹਾ ਵੀ ਟਾਹਣੀ ਦਾ ਕੀ ਕਰਾਂ? ਕਹਿੰਦੇ ਮੈਂ ਵੀ ਗੱਡ ਲੈਣਾ ਆਪਣੇ ਵਿਹੜੇ ਵਿੱਚ। ਉਹਨਾਂ ਬਥੇਰਾ ਸਮਝਾਇਆ ਵੀ ਟਹਿਣੀ ਗੱਡਿਆਂ ਨਹੀਂ ਗੱਲ ਬਣਨੀ, ਬੀਜ ਲੈ ਕੇ ਜਾਏਗਾ, ਬੀਜ ਬੀਜ ਸਮਾਂ ਲੱਗੇਗਾ, ਉੱਗੇਗਾ, ਜੜ ਲੱਗੇਗੀ, ਉਹ ਰੁੱਖ ਸੋਹਣਾ ਲੱਗਦਾ। ਕਹਿੰਦਾ ਜੀ ਨਹੀਂ, ਬੀਜ ਨਹੀਂ ਅਸੀਂ ਬੀਜਦੇ ਹੁੰਦੇ, ਇੰਨਾ ਲੰਮਾ ਚੱਕਰ ਕੌਣ ਪਵੇ, ਆਹ ਦਿਓ ਟਾਹਣੀ ਵੱਢ ਕੇ। ਉਹਨਾਂ ਕਿਹਾ ਵੀ ਸਾਨੂੰ ਇਤਰਾਜ਼ ਕੋਈ ਨਹੀਂ, ਲੈ ਜਾ। ਟਾਹਣੀ ਵੱਢ ਕੇ ਲਾ ਲਈ, ਲਾ ਕੇ ਥੱਲੇ ਬਹਿ ਗਿਆ ਮੰਜੀ ਡਾਹ ਕੇ। ਬਹੁਤ ਕਹਿੰਦਾ ਐਵੇਂ ਲੋਕ ਇੰਨਾ ਇੰਨਾ ਚਿਰ ਬੀਜ ਬੀਜਦੇ ਰਹਿੰਦੇ ਨੇ, ਅਸੀਂ ਤੇ ਟਾਹਣੀ ਨਾਲ ਹੀ ਛਾਂ ਕਰ ਲਈ। ਪਰ ਉਹਨੇ ਸੁੱਕਣਾ ਸੀ, ਸੁੱਕ ਗਿਆ ਥੋੜ੍ਹੇ ਚਿਰ ਬਾਅਦ, ਖਤਮ ਹੋ ਗਿਆ।
ਇਸ ਤਰ੍ਹਾਂ ਕਈ ਵਾਰੀ ਅਸੀਂ ਟਹਿਣੀਆਂ ਹੀ ਲੈ ਜਾਂਦੇ ਹਾਂ ਕੱਲੀਆਂ ਬਾਹਰੋਂ ਬਾਹਰੋਂ, ਟਹਿਣੀਆਂ ਬਹੁਤਾ ਚਿਰ ਹਰਾ ਨਹੀਂ ਰਹਿੰਦੀਆਂ। ਜੜ ਹੈ ਜਿਹਨੂੰ ਗੁਰੂ ਸਾਹਿਬ ਕਹਿੰਦੇ ਅਧਿਆਤਮਕ ਕਰਮ, ਜਿਹਨੂੰ ਗੁਰੂ ਸਾਹਿਬ ਨੇ ਬੜੀ ਵਾਰੀ ਬਾਣੀ ਵਿੱਚ ਨਾਮ ਕਿਹਾ ਹੈ, Simran ਕਿਹਾ ਹੈ, ਉਹਦੀ ਯਾਦ, ਉਹਦੇ ਨਾਲ ਪ੍ਰੇਮ ਕਰਨਾ, ਅੰਦਰ ਦੇ ਆਚਾਰ ਨੂੰ ਸ਼ੁੱਧ ਕਰਨਾ, ਉਹਨੂੰ ਕਿਹਾ। ਹੁਣ ਇਹਦੇ ਵਿੱਚ ਸਿੱਖੀ ਦਾ ਬੀਜ ਬੀਜਿਆ ਗਿਆ, ਇਹਨੇ ਉੱਗ ਵੀ ਪੈਣਾ, ਇਹਨੂੰ ਪੱਤੇ ਵੀ ਨਿਕਲਣੇ ਨੇ, ਇਹਨੂੰ ਫੁੱਲ ਵੀ ਲੱਗਣਗੇ, ਇਹਦੇ ਵਿੱਚੋਂ ਖੁਸ਼ਬੂ ਵੀ ਆਵੇਗੀ। ਇਹ ਹੈ ਸੰਪੂਰਨ। ਇਹ ਇਸ ਤਰੀਕੇ ਨਾਲ ਗੁਰੂ ਨਾਨਕ ਦੀ ਸਿੱਖੀ ਜਿਹੜੀ ਹੈ ਸਾਰੇ ਜਗਤ ਵਿੱਚ ਪ੍ਰਗਟ ਹੋ ਗਈ। ਉਹਨੂੰ ਗੁਰੂ ਅਰਜਨ ਦੇਵ ਸਾਹਿਬ ਕਹਿ ਰਹੇ ਵੀ ਪ੍ਰਗਟ ਭਈ, ਜਿਹੜੀ ਗੱਲ ਗੁਰੂ ਨਾਨਕ ਸਾਹਿਬ ਨੇ ਕਹੀ ਸੀ ਆਪਣੇ ਸਿੱਖਾਂ ਨੂੰ, ਉਹਨਾਂ ਨੇ ਉਹਦੀ ਕਮਾਈ ਕੀਤੀ, ਤੇ ਜਦੋਂ ਉਹਨਾਂ ਨੇ ਕਮਾਈ ਕੀਤੀ ਉਹਨਾਂ ਵਿੱਚੋਂ ਖੁਸ਼ਬੂ ਆਈ ਸਿੱਖੀ ਦੀ, ਪ੍ਰਗਟ ਹੋ ਗਈ ਸਿੱਖੀ ਸਾਰੇ ਜਗਤ ਦੇ ਅੰਦਰ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ।